ਖਡੂਰ ਸਾਹਿਬ ਦੇ ਨਵੇਂ ਸਮੀਕਰਨ ਔਰ ਇਸ ਰਾਊਂਡ ਦੇ ਵਿੱਚ ਵੀ ਕੌਣ ਉੱਪਰ ਹੈ, ਕੌਣ ਹੇਠਾਂ, ਜਾਣਨਾ ਬਹੁਤ ਜ਼ਰੂਰੀ ਹੈ। ਭਾਈ ਅੰਮ੍ਰਿਤਪਾਲ ਸਿੰਘ ਅਜੇ ਵੀ ਪਹਿਲੇ ਨੰਬਰ ਤੇ ਹੈ। ਫਿਲਹਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਸਮੀਕਰਨ ਸਾਹਮਣੇ ਆਏ, ਉਹ ਛੱਤੀ ਹਜ਼ਾਰ ਇੱਕ ਸੌ ਬਾਹਠ ਵੋਟਾਂ ਦੇ ਨਾਲ ਪਹਿਲੇ ਨੰਬਰ ਦੇ ਉੱਤੇ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਇੰਡੀਪੈਂਡੈਂਟ ਖੜੋਤੇ ਹੋਏ ਨੇ, ਉਹ ਫਿਲਹਾਲ ਪੰਦਰਾਂ ਹਜ਼ਾਰ ਨੌ ਸੌ ਪਚੱਤਰ ਦੀ ਲੀਡ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਲੈ ਰਹੇ ਨੇ। ਦੂਜੇ ਨੰਬਰ ਦੇ ਉੱਤੇ ਇੰਡੀਅਨ ਨੈਸ਼ਨਲ ਕਾਂਗਰਸ ਕੁਲਬੀਰ ਸਿੰਘ ਜ਼ੀਰਾ, ਜਿਹੜੇ ਵੀਹ ਹਜ਼ਾਰ ਇੱਕ ਸੌ ਸਤਾਸੀ ਵੋਟਾਂ ਦੇ ਨਾਲ ਦੂਜੇ ਸਥਾਨ ਦੇ ਉੱਤੇ ਨੇ। ਤੀਜੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਸਤਾਰਾਂ ਹਜ਼ਾਰ ਛੇ ਸੌ ਤੀਹ ਵੋਟਾਂ ਦੇ ਨਾਲ ਤੀਜੇ ਨੰਬਰ ਤੇ ਮੌਜੂਦ ਹੈ। ਚੌਥੇ ਨੰਬਰ ਤੇ ਵਿਰਸਾ ਸਿੰਘ ਵਲਟੋਹਾ, ਦੁਬਾਰਾ ਉਹੀ ਸਮੀਕਰਨ ਨੇ, ਉਹੀ ਇੱਕ ਕਰਿਕੂਲਮ ਬਣਿਆ ਹੋਇਆ। ਪਹਿਲੇ ਨੰਬਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੇ, ਦੂਜੇ ਨੰਬਰ ਦੇ ਉੱਤੇ ਕਾਂਗਰਸ ਕੁਲਬੀਰ ਜ਼ੀਰਾ, ਤੀਜੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਯਾਨੀ ਲਾਲਜੀਤ ਭੁੱਲਰ ਨੇ ਔਰ ਚੌਥੇ ਨੰਬਰ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਨੇ, ਜਿਹੜੇ ਸੱਤ ਹਜ਼ਾਰ ਤਿੰਨ ਸੌ ਪਚਵੰਜਾ ਵੋਟਾਂ ਦੇ ਨਾਲ ਤੀਜੇ ਨੰਬਰ ਚੌਥੇ ਨੰਬਰ ਦੇ ਉੱਤੇ ਫਿਲਹਾਲ ਮੌਜੂਦ ਨੇ। ਵਿਰਸਾ ਸਿੰਘ ਵਲਟੋਹਾ ਪਹਿਲੇ ਨੰਬਰ ਦੇ ਉੱਤੇ ਲੀਡ ਕਰ ਰਹੇ ਭਾਈ ਅੰਮ੍ਰਿਤਪਾਲ ਸਿੰਘ। ਆਉਂਦਾ ਸਮਾਂ ਕੀ ਲੈ ਕੇ ਆਉਂਦਾ, ਕਿਹੜੇ ਸਮੀਕਰਨ ਬਣਦੇ, ਦੱਸਦੇ ਰਵਾਂਗੇ, ਬਣੇ ਰਹੋ। ਖਡੂਰ ਸਾਹਿਬ ਦੇ ਨਵੇਂ ਸਮੀਕਰਨ ਔਰ ਇਸ ਰਾਊਂਡ ਦੇ ਵਿੱਚ ਵੀ ਕੌਣ ਉੱਪਰ ਹੈ, ਕੌਣ ਹੇਠਾਂ, ਜਾਣਨਾ ਬਹੁਤ ਜ਼ਰੂਰੀ ਹੈ। ਭਾਈ ਅੰਮ੍ਰਿਤਪਾਲ ਸਿੰਘ ਅਜੇ ਵੀ ਪਹਿਲੇ ਨੰਬਰ ਤੇ ਹੈ। ਫਿਲਹਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਸਮੀਕਰਨ ਸਾਹਮਣੇ ਆਏ, ਉਹ ਛੱਤੀ ਹਜ਼ਾਰ ਇੱਕ ਸੌ ਬਾਹਠ ਵੋਟਾਂ ਦੇ ਨਾਲ ਪਹਿਲੇ ਨੰਬਰ ਦੇ ਉੱਤੇ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਇੰਡੀਪੈਂਡੈਂਟ ਖੜੋਤੇ ਹੋਏ ਨੇ, ਉਹ ਫਿਲਹਾਲ ਪੰਦਰਾਂ ਹਜ਼ਾਰ ਨੌ ਸੌ ਪਚੱਤਰ ਦੀ ਲੀਡ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਲੈ ਰਹੇ ਨੇ। ਦੂਜੇ ਨੰਬਰ ਦੇ ਉੱਤੇ ਇੰਡੀਅਨ ਨੈਸ਼ਨਲ ਕਾਂਗਰਸ ਕੁਲਬੀਰ ਸਿੰਘ ਜ਼ੀਰਾ, ਜਿਹੜੇ ਵੀਹ ਹਜ਼ਾਰ ਇੱਕ ਸੌ ਸਤਾਸੀ ਵੋਟਾਂ ਦੇ ਨਾਲ ਦੂਜੇ ਸਥਾਨ ਦੇ ਉੱਤੇ ਨੇ। ਤੀਜੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਸਤਾਰਾਂ ਹਜ਼ਾਰ ਛੇ ਸੌ ਤੀਹ ਵੋਟਾਂ ਦੇ ਨਾਲ ਤੀਜੇ ਨੰਬਰ ਤੇ ਮੌਜੂਦ ਹੈ। ਚੌਥੇ ਨੰਬਰ ਤੇ ਵਿਰਸਾ ਸਿੰਘ ਵਲਟੋਹਾ, ਦੁਬਾਰਾ ਉਹੀ ਸਮੀਕਰਨ ਨੇ, ਉਹੀ ਇੱਕ ਕਰਿਕੂਲਮ ਬਣਿਆ ਹੋਇਆ। ਪਹਿਲੇ ਨੰਬਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੇ, ਦੂਜੇ ਨੰਬਰ ਦੇ ਉੱਤੇ ਕਾਂਗਰਸ ਕੁਲਬੀਰ ਜ਼ੀਰਾ, ਤੀਜੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਯਾਨੀ ਲਾਲਜੀਤ ਭੁੱਲਰ ਨੇ ਔਰ ਚੌਥੇ ਨੰਬਰ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਨੇ, ਜਿਹੜੇ ਸੱਤ ਹਜ਼ਾਰ ਤਿੰਨ ਸੌ ਪਚਵੰਜਾ ਵੋਟਾਂ ਦੇ ਨਾਲ ਤੀਜੇ ਨੰਬਰ ਚੌਥੇ ਨੰਬਰ ਦੇ ਉੱਤੇ ਫਿਲਹਾਲ ਮੌਜੂਦ ਨੇ। ਵਿਰਸਾ ਸਿੰਘ ਵਲਟੋਹਾ ਪਹਿਲੇ ਨੰਬਰ ਦੇ ਉੱਤੇ ਲੀਡ ਕਰ ਰਹੇ ਭਾਈ ਅੰਮ੍ਰਿਤਪਾਲ ਸਿੰਘ। ਆਉਂਦਾ ਸਮਾਂ ਕੀ ਲੈ ਕੇ ਆਉਂਦਾ, ਕਿਹੜੇ ਸਮੀਕਰਨ ਬਣਦੇ, ਦੱਸਦੇ ਰਵਾਂਗੇ, ਬਣੇ ਰਹੋ।
Subscribe to One India channel and never miss an update.